ਕੁਦਰਤ ਦੇ ਅੱਗੇ ਕਦੇ ਕਿਸੇ ਦਾ ਜੋਰ ਨਹੀਂ ਚੱਲਦਾ ਹੜਾ ਨੇ ਬੜੀ ਭਿਆਨਕ ਤਬਾਹੀ ਪੰਜਾਬ ਦੇ ਵਿੱਚ ਮਚਾਈ ਹੈ 4 ਲੱਖ ਏਕੜ ਤੋਂ ਵੱਧ ਜਿਹੜੀ ਫਸਲ ਬਿਲਕੁਲ ਬਰਬਾਦ ਹੋ ਗਈ 2000 ਤੋਂ ਵੱਧ ਜਿਹੜੇ ਪਿੰਡ ਨੇ ਉਹ ਤਬਾਹ ਹੋ ਗਏ ਪਸ਼ੂ ਧਨ ਦਾ ਨੁਕਸਾਨ ਹੋ ਗਿਆ ਮਤਲਬ ਇੰਨਾ ਕੋ ਘਾਟਾ ਪਿਆ ਜਿਹੜਾ ਕਦੇ ਪੂਰਾ ਹੀ ਨਹੀਂ ਹੋ ਸਕਦਾ ਬਟ ਕੁਦਰਤ ਹੈ ਕੁਦਰਤ ਹੈਗੀ ਹੈ ਤਬਾਹੀ ਦਾ ਬੰਦਰ ਨਹੀਂ ਦੇਖਿਆ ਜਾ ਸਕਦਾ ਲੇਕਿਨ ਮੈਂ ਤਨਵਾਦ ਕਰਨਾ ਚਾਹੁੰਦਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਪ੍ਰੋਬਿੰ ਸਿੰਘ ਮਾਨ ਦਾ ਅੰਦਾ ਦੀ ਸਮੁੱਚੀ ਟੀਮ ਦਾ ਕੱਲ ਉਹਨਾਂ ਨੇ ਇੱਕ ਇਤਿਹਾਸਕ ਫੈਸਲੇ ਲਏ ਜਿਹੜਾ ਕਿ ਪ੍ਰਭਾਵਿਤ ਲੋਕਾਂ ਦੀ ਜ਼ਖਮਾਂ ਦੇ ਉੱਤੇ ਮਰਮਲਾਉਂ ਦੇ ਬਰਾਬਰ 20000 ਰੁਪਇਆ ਪ੍ਰਤੀ ਇੱਕ ਮੁਆਵਜ਼ੇ ਦਾ ਐਲਾਨ ਕੀਤਾ ਹੈ। ਔਰ ਸਾਰਾ ਤੋਂ ਵੱਡੀ ਗੱਲ ਦੇਸ਼ ਦੇ ਵਿੱਚ ਪਹਿਲੀ ਵਾਰੀ ਇਸ ਆਫਤ ਦੇ ਵਿੱਚੋਂ ਨਿਕਲਣ ਵਾਸਤੇ ਇੱਕ ਐਸੀ ਪਾਲਿਸੀ ਲਾਂਦੀ ਹੈ ਜਿਹਦੀ ਜਮੀਨ ਉਹਦਾ ਰਿਤਾ ਰਿਤਾ ਜੀ ਦਾ ਖੇਤ ਉਹਦਾ ਰੇਤ ਜਿਸ ਦੇ ਤਹਿਤ ਜਿਹੜੀ ਹੈ ਜਿਹੜੀ ਫਸਲਾਂ ਦੇ ਵਿੱਚ ਰੇਤਾ ਭਰ ਗਿਆ ਹੈਗਾ ਉਹ ਕਿਸਾਨ ਉਸ ਰੇਤੇ ਨੂੰ ਵੇਚ ਸਕਦੇ ਭਾਵੇਂ ਪੂਰਾ ਘਾਟਾ ਤਾਂ ਨਹੀਂ ਪੂਰਾ ਕੀਤਾ ਜਾ ਸਕਦਾ ਬਟ ਕੁਝ ਹੱਦ ਤੱਕ ਇਸ ਦੇ ਨਾਲ ਉਹਨਾਂ ਨੂੰ ਦਿੱਥ ਦਿੱਤਾ ਹੈ। ਔਰ ਮਾਨ ਸਾਹਿਬ ਨੇ ਬਾਕੀ ਦੀ ਐਲਾਨ ਕੀਤਾ ਹੈ ਕਿ ਨਿਰਤਕਾਂ ਨੂੰ ਮੁਆਵਜ਼ਾ ਮਿਲੇਗਾ, ਬਾਕੀ ਨੁਕਸਾਨ ਦਾ ਮੁਆਵਜ਼ਾ ਵੀ ਮਿਲੇਗਾ। ਅੱਜ ਪ੍ਰਧਾਨ ਮੰਤਰੀ ਸਾਹਿਬ ਪੰਜਾਬ ਦੇ ਦੌਰੇ ਤੇ ਆਏ। ਪੂਰਾ ਪੰਜਾਬ ਟਿਕਟ ਕੀ ਲਗਾ ਕੇ ਉਹਨਾਂ ਦੇ ਦੌਰੇ ਵੱਲ ਦੇਖਿਆ ਹੈ ਕਿ ਉਹ ਕੋਈ ਚੰਗੀ ਰਾਹਤ ਪੰਜਾਬ ਨੂੰ ਚੰਗਾ ਪੈਕੇਜ ਜਿਹੜਾ ਉਹ ਪੰਜਾਬ ਨੂੰ ਚਲ ਕੇ ਜਾਣ ਕਿਉਂਕਿ ਜੇ ਉਹ ਅਫਗਾਨਿਸਤਾਨ ਨੂੰ ਪੈਕੇਜ ਦੇ ਸਕਦੇ ਹੈ ਉਹ ਪੰਜਾਬ ਕਿਸੇ ਖੁਦ ਹਿੰਦੁਸਤਾਨ ਦਾ ਹਿੱਸਾ ਹੈ ਇੱਕ ਬਹੁਤ ਹੀ ਮਹੱਤਵਪੂਰਨ ਅੰਗ ਹੈ ਦੇਸ਼ ਦਾ ਪੰਜਾਬ ਨੇ ਹਮੇਸ਼ਾ ਦੇਸ਼ ਦੀ ਸੇਵਾ ਕੀਤੀ ਹੈ ਮਦਦ ਕੀਤੀ ਹੈਗੀ ਹੈ ਕਿਤੇ ਐਵੇਂ ਨਾ ਹੋਵੇ ਜਿਵੇਂ ਉਹਨਾਂ ਦੇ ਮਿਨਿਸਟਰ ਵੀ ਆਏ ਸਿਰਫ ਡਿਜਾਸਟਰ ਟੂਰਿਜ਼ਮ ਕਰਕੇ ਚੱਲਦੇ। ਭਾਰਤ ਮੰਤਰੀ ਨੂੰ ਚਾਹੀਦਾ ਹੈ ਜਿਹਾ ਜੋ ਪੰਜਾਬ ਦੇ ਵਿੱਚ ਆ ਰਹੇ ਨੇ ਪੰਜਾਬੀਆਂ ਦੀ ਹਿੰਮਤਾਂ ਦੇ ਉੱਤੇ ਖੜਾ ਉਤਰੇ ਔਰ ਪੰਜਾਬ ਨੂੰ ਵੱਡਾ ਰਾਹਤ ਪੈਕੇਜ ਜਿਸ ਤਰ੍ਹਾਂ ਕੱਲ ਪੰਜਾਬ ਦੇ ਲੋਕਾਂ ਨੇ ਡਿਮਾਂਡ ਕੀਤਾ ਕਿ ਘੱਟੋ-ਘੱਟ 20000 ਕਰੋੜ ਰੁਪਏ ਦਾ ਪੈਕੇਜ ਉਹ ਪੰਜਾਬ ਨੂੰ ਜ਼ਰੂਰ ਦੇਵੇ। ਪੰਜਾਬ ਦੇ ਮੁੱਖ ਮੰਤਰੀ ਨੇ ਤਾਂ ਆਪਣਾ ਫਰਜ਼ ਨਿਭਾਤਾ ਤੇ ਹੁਣ ਵਾਰੀ ਜਿਹੜੀ ਹੈ ਉਹ ਦੇਸ਼ ਦੇ ਪ੍ਰਧਾਨ ਮੰਤਰੀ